ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਹੋਰ ਵਿਚਾਰ ਲੈ ਕੇ ਤੁਹਾਡੇ ਰੂਬਰੂ ਹੋਇਆ। ਬਹੁਤ ਸਾਰੇ ਸੱਜਣਾ ਮਿੱਤਰਾਂ ਦਾ ਇਹ ਸਵਾਲ ਹੁੰਦਾ ਹੈ, ਜਦੋਂ ਅਸੀਂ ਬਾਹਰ ਵਿਚਰਦੇ ਹਾਂ, ਬਹੁਤ ਸਾਰੇ ਲੋਕ ਗੈਰ ਨਾਮਧਾਰੀ, ਨੌਨ ਨਾਮਧਾਰੀ ਪਰਿਵਾਰ ਜਿਹੜੇ ਨੇ, ਉਹ ਇਹ ਸਵਾਲ ਕਰਦੇ ਨੇ ਕਿ ਨਾਮਧਾਰੀ ਜਿਹੜੇ ਨੇ ਉਹ ਪੁੱਠੀ ਪਰਿਕਰਮਾ ਕਿਉਂ ਕਰਦੇ ਨੇ? ਜਦੋਂ ਉਹਨਾਂ ਦਾ ਆਨੰਦ ਕਾਰਜ ਹੁੰਦਾ ਹੈ, ਉਹ ਉਲਟੀ ਪਰਿਕਰਮਾ ਕਿਉਂ ਕਰਦੇ ਨੇ, ਸੱਜਿਓਂ ਖੱਬੇ ਨੂੰ ਕਿਉਂ ਕਰਦੇ ਨੇ? ਕਿਉਂਕਿ ਆਮ ਕਰਕੇ ਆਪਾਂ ਦੇਖਦੇ ਹਾਂ, ਜਿੱਥੇ ਵੀ ਕਿਤੇ ਆਨੰਦ ਕਾਰਜ ਹੁੰਦਾ ਹੈ ਜਾਂ ਗੁਰਦੁਆਰੇ ਦੀ ਸਾਧ ਸੰਗਤ ਪਰਿਕਰਮਾ ਕਰਦੀ ਹੈ ਪਈ, ਨਿਸ਼ਾਨ ਸਾਹਿਬ ਦੀ ਪਰਿਕਰਮਾ ਕਰ ਰਹੇ ਨੇ ਜਾਂ ਹੋਰ ਕਿਸੇ ਚੀਜ਼ ਦੀ ਪਰਿਕਰਮਾ ਜਿਹੜੀ ਹੈ ਉਹ ਸਿੱਖ ਕਰਦੇ ਨੇ ਪਏ, ਪਰ ਉਹ ਪਰਿਕਰਮਾ ਜਿਹੜੀ ਹੈ ਖੱਬਿਓਂ ਸੱਜੇ ਕਰ ਰਹੇ ਨੇ। ਇਹ ਚੀਜ਼ ਵੇਖਣ ਦੇ ਵਿੱਚ ਆਉਂਦੀ ਹੈ। ਪਰ ਨਾਮਧਾਰੀ ਸੰਪਰਦਾ ਦੇ ਵਿੱਚ ਜਾਂ ਇੱਕ ਦੋ ਨਿਹੰਗ ਸਿੰਘ ਸੰਪਰਦਾਵਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿਹਦੇ ਵਿੱਚ ਪਰਿਕਰਮਾ ਜਿਹੜੀ ਹੈ ਉਹ ਸੱਜਿਓਂ ਖੱਬੇ ਕੀਤੀ ਜਾਂਦੀ ਹੈ ਤੇ ਆਨੰਦ ਕਾਰਜ ਵੀ ਜਿਹੜੇ ਨੇ ਨਾਮਧਾਰੀਆਂ ਦੇ ਵਿੱਚ ਸੱਜਿਓਂ ਖੱਬੇ ਪਰਿਕਰਮਾ ਕਰਕੇ ਕੀਤੇ ਜਾਂਦੇ ਨੇ। ਉਹਨਾਂ ਸੱਜਣਾਂ ਨੂੰ, ਮਿੱਤਰਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਆਦਿ ਕਾਲ ਤੋਂ ਲੈ ਕੇ ਪਰਿਕਰਮਾ ਜਿਹੜੀ ਹੈ ਉਹ ਸੱਜਿਓਂ ਖੱਬੇ ਹੀ ਹੁੰਦੀ ਆਈ ਹੈ। ਬਹੁਤ ਸਾਰੇ ਐਗਜ਼ਾਮਪਲ, ਬੜੇ ਉਦਾਹਰਣ ਇਹਦੇ ਤੇ ਦਿੱਤੇ ਜਾ ਸਕਦੇ ਨੇ। ਸਮਝਾਉਣ ਦੇ ਤੌਰ ਤੇ ਮੈਂ ਜਿਸ ਤਰ੍ਹਾਂ ਸਮਝਾ ਲਵਾਂ, ਪੁਰਾਣੇ ਸਮਿਆਂ ਦੇ ਵਿੱਚ ਮਾਈਆਂ ਘਰ ਦੇ ਵਿੱਚ ਚੱਕੀ ਪੀਂਹਦੀਆਂ ਸਨ ਤੇ ਉਹ ਚੱਕੀ ਸੱਜਿਓਂ ਖੱਬੇ ਨੂੰ ਚਲਾਈ ਜਾਂਦੀ ਸੀ, ਇਸ ਤਰ੍ਹਾਂ ਸੱਜਿਓਂ ਖੱਬੇ ਨੂੰ। ਜੇ ਅਜੋਕੇ ਸਮੇਂ ਦੇ ਵਿੱਚ ਵੀ, ਅੱਜ ਕੱਲ੍ਹ ਵੀ ਆਪਾਂ ਦੇਖੀਏ, ਖੇਤ ਦੇ ਵਿੱਚ ਟਰੈਕਟਰ ਚੱਲਦਾ ਪਿਆ, ਖੇਤ ਜੋਤਿਆ ਜਾ ਰਿਹਾ, ਹਲ ਦੇ ਨਾਲ, ਬਲਦਾਂ ਦੇ ਨਾਲ ਜਾਂ ਟਰੈਕਟਰ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਖੇਤ ਜੋਤਿਆ ਜਾ ਰਿਹਾ, ਤੇ ਉਹ ਖੇਤ ਜੋਤਣ ਵਾਲਾ ਕਿਸਾਨ ਜਿਹੜਾ ਹੈ ਉਹ ਸੱਜਿਓਂ ਖੱਬੇ ਜਿਹੜਾ ਹੈ ਖੇਤ ਵਾਹ ਰਿਹਾ ਹੈ। ਕੋਈ ਵੀ ਕਿਸਾਨ ਤੁਸੀਂ ਖੱਬਿਓਂ ਸੱਜੇ ਨੂੰ ਖੇਤ ਵਾਹੁੰਦਾ ਨਹੀਂ ਵੇਖਿਆ ਹੋਵੇਗਾ। ਸਾਰੇ ਕਿਸਾਨ ਜਿਹੜੇ ਨੇ, ਸਾਰੇ ਹਲ ਜਿਹੜੇ ਨੇ ਪੁਰਾਣੇ ਸਮੇਂ ਦੇ ਵਿੱਚ ਉਹ ਸੱਜਿਓਂ ਖੱਬੇ ਨੂੰ ਹੀ ਹਲ ਚੱਲਦਾ ਸੀ, ਸੱਜਿਓਂ ਖੱਬੇ ਨੂੰ ਹੀ ਖੇਤ ਜੋਤਿਆ ਜਾਂਦਾ। ਅੱਜ ਵੀ ਇਸੇ ਤਰ੍ਹਾਂ ਹੀ ਹੈ। ਪੁਰਾਣੇ ਸਮਿਆਂ ਦੇ ਵਿੱਚ ਹਲਟ ਵਾਲਾ ਖੂਹ ਹੋਇਆ ਕਰਦਾ ਸੀ।
ਹੁਣ ਤੇ ਹਲਟ ਵਾਲੇ ਖੂਹ ਨਹੀਂ ਰਹੇ, ਪਰ ਭੈਣੀ ਸਾਹਿਬ ਅਜੇ ਵੀ ਹੈਗਾ ਹੈ। ਜਦੋਂ ਆਪਾਂ ਸੋਧ ਵਾਲੇ ਲੰਗਰ ਵਾਲੇ ਪਾਸੇ ਜਾਵਾਂਗੇ ਤੇ ਉੱਥੇ ਉਹ ਹਲਟ ਵਾਲਾ ਖੂਹ ਲੱਗਾ ਹੋਇਆ ਹੈ। ਉਹ ਹਲਟ ਦੀਆਂ ਟਿੰਡਾਂ ਜਿਹੜੀਆਂ ਨੇ, ਉਹ ਵੀ ਸੱਜਿਓਂ ਖੱਬੇ ਨੂੰ ਘੁੰਮ ਰਹੀਆਂ ਨੇ, ਸੱਜਿਓਂ ਖੱਬੇ ਨੂੰ ਪਰਿਕਰਮਾ ਕਰ ਰਹੀਆਂ ਨੇ। ਇੱਧਰੋਂ ਭਰ ਕੇ ਆਈਆਂ, ਇੱਧਰੋਂ ਥੱਲੇ, ਉੱਤੇ ਖਾਲੀ ਹੋ ਕੇ ਫਿਰ ਇੱਧਰੋਂ ਥੱਲੇ ਚਲੇ ਗਈਆਂ। ਸੱਜਿਓਂ ਖੱਬੇ ਪਰਿਕਰਮਾ ਕਰਨ ਦੀਆਂ ਨੇ, ਸੱਜਿਓਂ ਖੱਬੇ ਘੁੰਮ ਰਹੀਆਂ ਨੇ, ਨਾ ਕਿ ਖੱਬਿਓਂ ਸੱਜੇ। ਹੋਰ ਬਹੁਤ ਸਾਰੇ ਐਗਜ਼ਾਮਪਲ ਦਿੱਤੇ ਜਾ ਸਕਦੇ ਨੇ। ਚੱਕੀ ਦਾ ਪ੍ਰਮਾਣ ਹੋ ਗਿਆ, ਹਲਟ ਦਾ ਪ੍ਰਮਾਣ ਹੋ ਗਿਆ, ਖੇਤ ਨੂੰ ਜੋਤਣ ਦਾ, ਖੇਤ ਨੂੰ ਵਾਹੁਣ ਦਾ ਪ੍ਰਮਾਣ ਹੋ ਗਿਆ। ਹੋਰ ਬਹੁਤ ਸਾਰੇ ਐਗਜ਼ਾਮਪਲ ਜਿਹੜੇ ਨੇ ਇਹਦੇ ਉੱਤੇ ਦਿੱਤੇ ਜਾ ਸਕਦੇ ਨੇ। ਆਦਿ ਕਾਲ ਤੋਂ ਲੈ ਕੇ ਇਹ ਪਰਿਕਰਮਾ ਜਿਹੜੀ ਹੈ ਸੱਜਿਓਂ ਖੱਬੇ ਹੀ ਕੀਤੀ ਜਾਂਦੀ ਹੈ। ਇੱਕ ਹੋਰ ਪ੍ਰਮਾਣ ਮੈਨੂੰ ਯਾਦ ਆਇਆ, ਕਿਰਪਾਨ ਜਿਹੜੀ ਹੈ ਉਹ ਸੱਜਿਓਂ ਖੱਬੇ ਪਾਈ ਜਾਂਦੀ ਹੈ, ਸੱਜਿਓਂ ਖੱਬੇ। ਸੋ ਆਦਿ ਕਾਲ ਤੋਂ ਲੈ ਕੇ ਇਹ ਪਰਿਕਰਮਾ ਜਿਹੜੀ ਹੈ ਇਸ ਨੂੰ ਸੱਜਿਓਂ ਖੱਬੇ ਹੀ ਕੀਤਾ ਜਾਂਦਾ ਹੈ। ਇਸ ਕਰਕੇ ਨਾਮਧਾਰੀ ਜਾਂ ਨਿਹੰਗ ਸਿੰਘ ਸੰਪਰਦਾਵਾਂ ਉਹ ਸੱਜਿਓਂ ਖੱਬੇ ਹੀ ਪਰਿਕਰਮਾ ਕਰਦੀਆਂ ਨੇ ਤੇ ਉਹਨਾਂ ਦੇ ਆਨੰਦ ਕਾਰਜ ਵੀ, ਨਾਮਧਾਰੀਆਂ ਦੇ ਆਨੰਦ ਕਾਰਜ ਵੀ ਜਿਹੜੇ ਨੇ ਉਹ ਸੱਜਿਓਂ ਖੱਬੇ ਹੁੰਦੇ ਨੇ। ਇਹ ਪੁਰਾਤਨ ਰੀਤ ਹੈ। ਖੱਬਿਓਂ ਸੱਜੇ ਦਾ ਰਿਵਾਜ ਕਦੋਂ ਸ਼ੁਰੂ ਹੋਇਆ? ਜੇ ਆਪਾਂ ਅੰਗਰੇਜ਼ਾਂ ਨੂੰ ਵੇਖੀਏ, ਉਹਨਾਂ ਦੀ ਬਣਾਈ ਹੋਈ ਘੜੀ ਨੂੰ ਅਸੀਂ ਵੇਖਦੇ ਹਾਂ ਕਿ ਘੜੀ ਤੇ ਜਿਹੜੀ ਹੈ ਉਹ ਖੱਬਿਓਂ ਸੱਜੇ ਚੱਲ ਰਹੀ ਹੈ, ਪਰ ਇਹ ਅੰਗਰੇਜ਼ਾਂ ਦੀ ਰੀਤ ਹੈ, ਭਾਰਤ ਵਰਸ਼ ਦੀ ਸਾਡੀ ਨਹੀਂ। ਸਾਡੀ ਜੋ ਪੁਰਾਤਨ ਮਰਿਆਦਾ ਹੈ ਉਹ ਸੱਜਿਓਂ ਖੱਬੇ ਨੂੰ ਪਰਿਕਰਮਾ ਕਰਨ ਦੀ ਹੈ, ਸੱਜਿਓਂ ਖੱਬੇ ਲਾਵਾਂ ਲੈਣ ਦੀ ਹੈ। ਸੋ ਇਸ ਕਰਕੇ ਨਾਮਧਾਰੀ ਸਿੰਘ ਜਿਹੜੇ ਨੇ, ਨਾਮਧਾਰੀ ਪੰਥ ਦੇ ਵਿੱਚ, ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਆਨੰਦ ਮਰਿਆਦਾ, ਆਨੰਦ ਕਾਰਜ ਜਿਹੜਾ ਹੈ ਉਹ ਸੱਜਿਓਂ ਖੱਬੇ ਨੂੰ ਪਰਿਕਰਮਾ ਕਰਕੇ ਕੀਤਾ ਜਾਂਦਾ ਹੈ। ਜਾਂ ਜਦੋਂ ਅਸੀਂ ਗੁਰਦੁਆਰੇ ਦੀ ਪਰਿਕਰਮਾ ਜਾਂ ਨਿਸ਼ਾਨ ਸਾਹਿਬ ਦੀ ਪਰਿਕਰਮਾ ਕਰਦੇ ਹਾਂ, ਉੱਥੇ ਵੀ ਅਸੀਂ ਸੱਜਿਓਂ ਖੱਬੇ ਨੂੰ ਪਰਿਕਰਮਾ ਕਰਦੇ ਹਾਂ। ਜਾਣਕਾਰੀ ਚੰਗੀ ਲੱਗੇ ਸ਼ੇਅਰ ਕਰਿਓ। ਧੰਨਵਾਦ। ਸਤਿ ਸ੍ਰੀ ਅਕਾਲ।